ਮੋਗਾ ਦੇ ਸਾਬਕਾ MLA ਜੋਗਿੰਦਰ ਪਾਲ ਜੈਨ ਦੀ ਪਗੜੀ ਰਸਮ ਅਤੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਬਾਬਾ ਜਸਦੀਪ ਸਿੰਘ ਗਿੱਲ, ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਅਨੀਲ ਸਰੀਨ, ਜ਼ਿਲ੍ਹਾ ਪ੍ਰਧਾਨ ਸਿਮਤ ਗਰਗ, ਕਾਂਗਰਸ ਦੇ ਵੱਲੋਂ ਮਾਲਵਿਕਾ ਸੂਦ, ਸੋਨੂ ਸੂਦ ਦੀ ਭੈਣ, ਸਾਬਕਾ ਮੰਤਰੀ ਮਾਲਤੀ ਥਾਪਰ ਤੋਂ ਇਲਾਵਾ ਹਜ਼ਾਰਾਂ ਦੀ ਸੰਖਿਆ 'ਚ ਸ਼ਹਿਰ ਵਾਸੀ ਵੀ ਮੌਜੂਦ ਰਹੇ। ਇਸ ਮੌਕੇ ਮ੍ਰਿਤਕ ਜੋਗਿੰਦਰਪਾਲ ਜੈਨ ਦੇ ਵੱਲੋਂ ਸਿਆਸਤ ਦੇ ਵਿੱਚ ਕਿੱਦਾਂ ਆਪਣਾ ਰਸੂਖ ਕਾਇਮ ਕੀਤਾ ਗਿਆ, ਇਸ ਨੂੰ ਜ਼ੁਬਾਨੀ ਬਿਆਨ ਕੀਤਾ ਮੌਕੇ ਤੇ ਸ਼ਰਧਾਂਜਲੀ ਦੇਣ ਪਹੁੰਚੀਆਂ ਸ਼ਖਸੀਅਤਾਂ ਨੇ।
ਬਿਲਕੁਲ, ਅੱਜ ਜੋਗਿੰਦਰ ਜੈਨ ਜੀ ਦੇ ਆਪਾਂ ਇੱਥੇ ਪਹੁੰਚੇ ਔਰ ਮੈਨੂੰ ਲੱਗਦਾ ਕਿ ਅੱਜ ਜਿੰਨੇ ਵੀ ਲੋਕ ਆਏ ਹੈ, ਇੱਥੋਂ ਪਤਾ ਲੱਗਦਾ ਹੈ ਕਿ ਅੰਕਲ ਨੇ ਕਿੰਨਾ ਪਿਆਰ ਪਾਇਆ ਸਾਰਿਆਂ ਨਾਲ। ਅੱਜ ਇੱਥੇ ਲੋਕ ਜਿਹੜੇ ਹੈ ਰਾਜਨੀਤਿਕ ਤੌਰ ਤੇ ਨਹੀਂ, ਪਰਿਵਾਰਿਕ ਤੌਰ ਤੇ ਆਪਣੀ ਸ਼ਰਧਾਂਜਲੀ ਦੇਣ ਆਏ ਹੈ। ਔਰ ਜੇ ਜੈਨ ਪਰਿਵਾਰ ਦੀ ਗੱਲ ਕਰੀਏ, ਮੈਨੂੰ ਲੱਗਦਾ ਮੈਂ ਬਹੁਤ ਛੋਟੀ ਸੀ ਉਦੋਂ ਦੀ ਇਸ ਫੈਮਿਲੀ ਦੇ ਨਾਲ ਬਹੁਤ ਪਿਆਰ ਹੈ ਸਾਡਾ। ਬਸ ਇਹੀ ਕਹੂੰਗੀ ਕਿ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਇਸ ਦੁੱਖ ਤੋਂ ਬਾਹਰ ਨਿਕਲਣ ਦੀ ਕੀ ਕਹਿੰਦੇ ਹੈ, ਸ਼ਕਤੀ ਦੇਣ, ਤਾਂ ਕਿ ਜਿਹੜਾ ਜੈਨ ਪਰਿਵਾਰ ਹੈ ਜਿਵੇਂ ਹਮੇਸ਼ਾ ਲੋਕਾਂ ਦੀ ਸੇਵਾ ਕਰਦਾ ਹੈ, ਐਵੇਂ ਹੀ ਕਰਦਾ ਰਹੇ। ਔਰ ਇਹ ਕਹੂੰਗੀ ਕਿ ਸੂਦ ਪਰਿਵਾਰ ਹਮੇਸ਼ਾ ਉਹਨਾਂ ਦੇ ਨਾਲ ਖੜਾ ਹੈ। ਉਹ ਲੀਡਰਸ ਵੀ ਅੱਜ ਤਾਂ ਹੀ ਆਏ ਕਿਉਂਕਿ ਉਹਨਾਂ ਦਾ ਜੈਨ ਅੰਕਲ ਨਾਲ ਬਹੁਤ ਪਿਆਰ ਸੀਗਾ। ਤੁਸੀਂ ਦੇਖੋਗੇ ਕਿ ਅਕਾਲੀ ਦਲ ਦੇ ਚਾਹੇ ਉਹ ਕਾਂਗਰਸ ਦੇ ਹੋਣ, ਸਾਰੇ ਅੱਜ ਤਾਂ ਹੀ ਆਏ ਕਿਉਂਕਿ ਉਹ ਅੰਕਲ ਨੂੰ ਦਿਲੋਂ ਪਿਆਰ ਕਰਦੇ ਸੀ। ਲੋਕ ਉਹਨਾਂ ਦੀ ਮਿਸਾਲ ਦਿੰਦੇ ਸੀ ਕਿ ਅੱਛਾ ਲੀਡਰ ਇੱਕ ਜੈਨ ਜੀ ਵਰਗਾ ਹੋਣਾ ਚਾਹੀਦਾ ਹੈ। ਔਰ we are really proud of Jain uncle. ਉਹਨਾਂ ਨੇ ਮੋਗੇ ਸ਼ਹਿਰ ਦਾ ਨਾਮ ਬਹੁਤ ਬੁਲੰਦੀਆਂ ਤੇ ਲੈ ਕੇ ਆਏ ਔਰ ਅੱਜ ਉਹਨਾਂ ਦਾ ਜਿਹੜਾ ਪਰਿਵਾਰ ਹੈ, ਸਮਝ ਸਕਦੇ ਹਾਂ ਕਿ ਕਿਸ ਸਥਿਤੀ ਚੋਂ ਨਿਕਲ ਰਹੇ ਹੈ। ਉਹਨਾਂ ਨਾਲ ਅਸੀਂ ਸਾਰੇ ਇੱਥੇ ਖੜੇ ਹਾਂ ਔਰ ਇਹੀ ਕਵਾਂਗੇ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਪੋਲਿਟਿਕਸ 'ਚ ਕਾਫੀ ਕਮੀ ਮਹਿਸੂਸ ਹੁੰਦੀ ਹੋਏਗੀ।
ਦੇਖੋ, ਪਰਿਵਾਰ ਤੌਰ ਤੇ ਉਹਨਾਂ ਨੂੰ ਥੋੜਾ ਜਿਹਾ ਸੈਟਬੈਕ ਤਾਂ ਲੱਗੂਗਾ ਜੈਨ ਅੰਕਲ ਦਾ, ਕਿਉਂਕਿ ਕਿਤੇ ਨਾ ਕਿਤੇ ਥੰਮ ਸੀਗੇ ਉਹ ਆਪਣੇ ਪਰਿਵਾਰ ਲਈ। ਔਰ ਲੇਕਿਨ ਇਹੀ ਕਵਾਂਗੇ ਕਿ ਸਾਰੇ ਅਸੀਂ ਉਹਨਾਂ ਦੇ ਨਾਲ ਹੈ ਔਰ ਅੱਜ ਇੱਥੇ ਸਾਰੇ ਰਾਜਨੀਤਿਕ ਤੌਰ ਤੇ ਨਹੀਂ, ਅੱਜ ਸਾਰੇ ਉਹ ਲੋਕ ਆਏ ਜਿਹੜੇ ਜੈਨ ਅੰਕਲ ਨੂੰ ਦਿਲੋਂ ਪਿਆਰ ਕਰਦੇ ਆ।